ਤਾਂ ਕਿਸਾਨਾਂ ਦੇ ਵੱਲੋਂ MP ਉਮੀਦਵਾਰ ਸੰਧੂ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ ਔਰ ਇਸ ਦੌਰਾਨ ਪੁਲਿਸ ਨੇ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਕਿਸਾਨ ਤੇ ਪੁਲਿਸ ਮੁਲਾਜ਼ਮ ਆਹਮੋ ਸਾਹਮਣੇ ਹੋਏ ਨੇ, ਤਣਾਅਪੂਰਵਕ ਮਾਹੌਲ ਬਣਿਆ ਹੈ। ਦਰਅਸਲ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ MP ਉਮੀਦਵਾਰ, ਖਾਸ ਤੌਰ ਤੇ ਭਾਜਪਾ ਦੇ MP ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਕਾਲੀਆਂ ਝੰਡੀਆਂ ਤੱਕ ਵੀ ਦਿਖਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ, ਜਿੱਥੇ MP ਉਮੀਦਵਾਰ ਲੋਕਾਂ ਨੂੰ ਸੰਬੋਧਨ ਕਰਨ ਦੇ ਲਈ ਜਾ ਰਹੇ ਸੀ, ਪਰ ਇਸ ਦੌਰਾਨ ਕਿਸਾਨਾਂ ਨੇ ਜ਼ਬਰਦਸਤ ਵਿਰੋਧ ਕੀਤਾ। ਹਾਲਾਂਕਿ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਵੀ ਲਗਾਈ ਗਈ ਸੀ, ਕਿਸਾਨਾਂ ਨੂੰ ਰੋਕਣ ਦੇ ਪੁਖਤਾ ਇੰਤਜ਼ਾਮ ਵੀ ਕੀਤੇ ਗਏ ਸਨ, ਪਰ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋਏ ਨੇ, ਮਾਹੌਲ ਤਣਾਅਪੂਰਵਕ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੀਜੇਪੀ ਉਮੀਦਵਾਰ ਸੰਧੂ ਨੂੰ ਸਵਾਲ ਕਰਨ ਪਹੁੰਚੇ ਸਨ ਕਿਸਾਨ ਤੇ ਪੁਲਿਸ ਨੇ ਜ਼ਬਰਦਸਤ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ ਔਰ ਵਿਰੋਧ ਕਰ ਰਹੇ ਕਿਸਾਨ ਤੇ ਪੁਲਿਸ ਮੁਲਾਜ਼ਮ ਆਹਮੋ ਸਾਹਮਣੇ ਹੋਏ ਨੇ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ। ਇਹ ਤਣਾਅਪੂਰਵਕ ਮਾਹੌਲ ਬਣਦਾ ਹੈ ਜਦੋਂ ਪੁਲਿਸ ਨੇ ਜ਼ਬਰਦਸਤ ਬੈਰੀਕੇਡਿੰਗ ਲਗਾ ਕੇ ਕਿਸਾਨਾਂ ਨੂੰ ਰੋਕਿਆ ਔਰ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਵੀ ਕੀਤਾ ਗਿਆ। ਤਾਂ ਦੱਸ ਦਈਏ ਕਿ ਕਿਸਾਨ ਲਗਾਤਾਰ MP ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ। ਬੀਤੇ ਦਿਨੀਂ ਤਸਵੀਰਾਂ ਮੋਗਾ ਤੋਂ ਵੀ ਸਾਹਮਣੇ ਆਈਆਂ ਸੀ, ਜਿੱਥੇ MP ਉਮੀਦਵਾਰ ਹੰਸਰਾਜ ਹੰਸ ਹੁਣਾਂ ਨੂੰ ਜ਼ਬਰਦਸਤ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਉਹਨਾਂ ਨੂੰ ਕਾਲੀਆਂ ਝੰਡੀਆਂ ਤੱਕ ਵੀ ਦਿਖਾਈਆਂ ਗਈਆਂ। ਔਰ ਉਸੇ ਤਰੀਕੇ ਦੇ ਨਾਲ ਗੁਰਦਾਸਪੁਰ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ, ਜਿੱਥੇ ਦਿਨੇਸ਼ ਬੱਬੂ ਨੂੰ ਜ਼ਬਰਦਸਤ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਔਰ ਹੁਣ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸਿੰਘ ਸੰਧੂ ਨੂੰ ਜ਼ਬਰਦਸਤ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤਾਂ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਇਹ ਤਸਵੀਰਾਂ ਨੇ, ਜਿੱਥੇ ਤਰਨਜੀਤ ਸੰਧੂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਔਰ ਪੁਲਿਸ ਨੇ ਜ਼ਬਰਦਸਤ ਬੈਰੀਕੇਡਿੰਗ ਲਗਾ ਕੇ ਕਿਸਾਨਾਂ ਨੂੰ ਰੋਕਿਆ, ਤਾਂ ਮਾਹੌਲ ਕਾਫੀ ਤਣਾਅਪੂਰਵਕ ਹੋ ਗਿਆ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ ਦੋਵਾਂ ਫੋਰਮਾਂ ਨੇ ਹਰਿਆਣੇ ਦੇ ਕਿਸਾਨ ਰਿਹਾਅ ਕਰਨ ਵਾਸਤੇ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਵਾ, ਉਹ ਸ਼ੰਭੂ ਬਾਰਡਰ ਤੇ ਅੱਜ ਤੀਸਰੇ ਦਿਨ ਵਿੱਚ ਵੀ ਜਾਰੀ ਹੈਗਾ ਵਾ। ਮੋਰਚਾ ਚੱਲ ਰਹੇ ਸਾਡੇ ਅੰਦੋਲਨ ਨੂੰ ਅੱਜ ਲਗਭਗ 67ਵਾਂ ਦਿਨ ਹੋ ਚੁੱਕਾ ਵਾ ਉੱਥੇ। ਇਹਦੇ ਨਾਲ ਦੀ ਨਾਲ ਜਿਹੜੇ ਅੱਜ ਅਸੀਂ ਉਹਨਾਂ ਨੂੰ ਇਕੱਠੇ ਹੋ ਕੇ ਤੇ ਪੀਸ ਪੀਸਫੁਲੀ ਸਵਾਲ ਕਰਾਂਗੇ, ਅਸੀਂ ਵੀ ਉੱਥੇ ਪਹੁੰਚਾਂਗੇ। ਪ੍ਰੈਸ ਨੂੰ ਬੇਨਤੀ, ਜ਼ਰੂਰ ਮਜੀਠੇ ਆਉਣ ਲਗਭਗ 11 ਵਜੇ ਦੇ ਨੇੜੇ। ਇਸੇ ਤਰੀਕੇ ਨਾਲ ਮਨਜੀਤ ਸਿੰਘ ਮੰਨਾ ਜਿਹੜੇ ਬਿਆਸ ਆਉਣਗੇ, ਉਹਨਾਂ ਨੂੰ ਵੀ ਪੀਸਫੁਲੀ ਢੰਗ ਨਾਲ ਸਵਾਲ ਕੀਤੇ ਜਾਣਗੇ। ਅਸੀਂ ਤਾਂ ਸੁਨੀਲ ਜਾਖੜ ਜੀ ਨੂੰ ਕਹਿੰਦੇ ਆ, ਜਿਹੜੇ ਕਹਿੰਦੇ ਸਾਰਿਆਂ ਨੂੰ ਵਿਰੋਧ ਕਰਨ ਦਾ ਹੱਕ ਆ ਪੁਰ ਅਮਨ ਢੰਗ ਨਾਲ। ਹੁਣ ਤੁਸੀਂ ਐਂ ਕਰੋ ਵੀ ਜਿਹੜਾ ਚੋਣ ਕਮਿਸ਼ਨ ਆ ਭਾਰਤ ਦਾ, ਉਹਦੇ ਤੇ ਜਾ ਕੇ ਭਾਜਪਾ ਦਾ ਝੰਡਾ ਲਾ ਦਿਓ। ਹੁਣ ਚੋਣ ਕਮਿਸ਼ਨ ਤੁਹਾਡਾ ਵਾ, ਤਾਂ ਹੀ ਤੁਸੀਂ ਦੇਸ਼ ਦੇ ਸੰਵਿਧਾਨ ਨੂੰ ਸਿੱਕੇ ਤੇ ਟੰਗ ਕੇ ਚੋਣ ਕਮਿਸ਼ਨ ਦੇ ਅਧਿਕਾਰ ਖੇਤਰ ਨੂੰ ਬਣਾਉਣ ਦਾ ਆਪਣੀ ਪਾਰਟੀ ਵੱਲੋਂ ਹੱਥ 'ਚ ਲੈ ਲਿਆ ਹੈਗਾ। ਔਰ ਤੁਸੀਂ ਤੁਹਾਡੇ ਆਮ ਆਦਮੀ ਪਾਰਟੀ ਦੇ ਹੱਥ ਲਾਅ ਐਂਡ ਆਰਡਰ ਆ ਜਾਂ ਚੋਣ ਕਮਿਸ਼ਨ? ਚੋਣ ਕਮਿਸ਼ਨ ਤਾਂ ਤੁਹਾਡਾ ਆ ਗਿਆ, ਆਮ ਆਦਮੀ ਪਾਰਟੀ ਤਾਂ ਆਪਣਾ ਆਪ ਬਚਾ ਲੇ, ਇੰਨਾ ਬਹੁਤ ਆ, ਉਹਨਾਂ ਤੋਂ ਡਰੇ ਇੰਨੇ ਹੋਏ ਆ। ਸੋ ਹਾਲਾਤ ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਸ਼ੰਭੂ ਤੇ ਰੇਲ ਰੋਕੋ ਅੰਦੋਲਨ ਤੀਜੇ ਦਿਨ ਵਿੱਚ ਜਾਰੀ ਆ, ਵੱਧ ਤੋਂ ਵੱਧ ਨੌਜਵਾਨ ਕਿਸਾਨ ਮਜ਼ਦੂਰ ਉੱਥੇ ਪਹੁੰਚਣ। ਇਸੇ ਕਰਕੇ ਪੰਜਾਬ ਦੇ ਵਿੱਚ ਸਾਡੀ ਆਵਾਜ਼ ਨਾ ਜਾਵੇ, ਮੇਰਾ Facebook ਪੇਜ ਦੋਵੇਂ ਟਵਿੱਟਰ ਬੰਦ ਕੀਤੇ ਗਏ ਨੇ। ਇਸ ਕਰਕੇ ਲੋਕੋ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਗੱਲ ਪਹੁੰਚਾ ਦਿਓ, ਸਾਡੀ ਗੱਲ ਲੋਕਾਂ ਤੱਕ ਜਾਂਦੀ ਰਹੇ। ਧੰਨਵਾਦ।